ਇਸ ਵੇਲੇ ਦੀ ਵੱਡੀ ਖਬਰ ਪੰਜਾਬ ਦੇ ਪਟਿਆਲਾ ਤੋਂ ਆ ਰਹੀ ਹੈ। ਦੱਸਿਆ ਜਾ ਰਿਹਾ ਪਟਿਆਲਾ ਜੇਲ੍ਹ ਦੇ ਵਿੱਚ ਬੰਦ retired D S P Gurbachan Singh, sub inspector Suba Singh ਤੇ ਇੰਸਪੈਕਟਰ ਇੰਦਰਜੀਤ, ਇਹਨਾਂ ਸਾਰਿਆਂ ਦੇ ਉੱਤੇ ਹਮਲਾ ਹੋਇਆ। ਦੱਸਿਆ ਜਾ ਰਿਹਾ ਕਿ ਇਹ ਤਿੰਨੋਂ ਜੇਲ੍ਹ 'ਚ ਬੰਦ ਸੀ, ਜਿਨ੍ਹਾਂ ਦੇ ਵਿੱਚੋਂ ਦੋ ਦੇ ਖਿਲਾਫ ਫਰਜ਼ੀ ਇਨਕਾਊਂਟਰ ਦਾ ਕੇਸ ਸੀ। ਸੋ ਸੰਦੀਪ ਸਿੰਘ ਨਾਮ ਦੇ ਇੱਕ ਕੈਦੀ ਵੱਲੋਂ ਇਹਨਾਂ ਦੇ ਉੱਤੇ ਹਮਲਾ ਕੀਤਾ ਗਿਆ ਹੈ। ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ, ਰਿਟਾਇਰਡ ਡੀਐਸਪੀ ਗੁਰਬਚਨ ਸਿੰਘ ਤੇ ਸੂਬਾ ਸਿੰਘ ਦੇ ਉੱਤੇ ਫੇਕ ਐਨਕਾਊਂਟਰ ਦਾ ਕੇਸ ਹੈ ਤੇ ਇਸ ਮਾਮਲੇ 'ਚ ਉਹ ਸਜ਼ਾ ਯਾਫਤਾ ਨੇ। ਪਟਿਆਲਾ ਜੇਲ੍ਹ ਦੇ ਵਿੱਚ ਸੰਦੀਪ ਸਿੰਘ ਨਾਮ ਦੇ ਇੱਕ ਕੈਦੀ ਨੇ ਉਹਨਾਂ ਦੇ ਉੱਤੇ ਹਮਲਾ ਕੀਤਾ ਹੈ। ਇਸ ਤੋਂ ਇਲਾਵਾ ਡਰੱਗ ਕੇਸ 'ਚ ਜੇਲ੍ਹ 'ਚ ਬੰਦ ਇੰਸਪੈਕਟਰ ਇੰਦਰਜੀਤ ਤੇ ਵੀ ਹਮਲਾ ਹੋਇਆ ਹੈ। ਹਾਲਾਂਕਿ ਹਮਲੇ ਦੀ ਵਜ੍ਹਾ ਕੀ ਹੈ, ਨਿਕਲ ਕੇ ਸਾਹਮਣੇ ਨਹੀਂ ਆਈ ਹੈ। ਫਿਲਹਾਲ ਜ਼ਖਮੀਆਂ ਨੂੰ ਰਜਿੰਦਰਾ ਹਸਪਤਾਲ ਲਿਆਂਦਾ ਗਿਆ। ਅਧਿਕਾਰਿਕ ਤੌਰ ਤੇ ਇਸ ਗੱਲ ਦੀ ਪੁਸ਼ਟੀ ਨਹੀਂ ਹੋਈ ਹੈ ਕਿ ਇਸ ਝਗੜੇ ਦੀ ਵਜ੍ਹਾ ਕੀ ਰਹੀ ਹੈ, ਪਰ ਤੁਹਾਨੂੰ ਦੱਸ ਦਈਏ ਕਿ ਬਹੁ ਚਰਚਿਤ ਫੇਕ ਐਨਕਾਊਂਟਰ ਕੇਸ ਦੇ ਵਿੱਚ ਗੁਰਬਚਨ ਸਿੰਘ ਤੇ ਸੂਬਾ ਸਿੰਘ ਜੇਲ੍ਹ ਦੇ ਵਿੱਚ ਬੰਦ ਨੇ ਤੇ ਇਸ ਤੋਂ ਇਲਾਵਾ ਇੰਸਪੈਕਟਰ ਇੰਦਰਜੀਤ ਵੀ ਪਟਿਆਲਾ ਜੇਲ੍ਹ 'ਚ ਬੰਦ ਸਨ ਔਰ ਉਹਨਾਂ ਦੇ ਉੱਤੇ ਜਿਹੜਾ ਹਮਲਾ ਹੋਇਆ ਹੈ, ਉਹ ਇੱਕ ਕੈਦੀ ਵੱਲੋਂ ਕੀਤਾ ਗਿਆ ਹੈ। ਇਸ ਦੀ ਸਹੀ ਵਜ੍ਹਾ ਕੀ ਹੈ, ਫਿਲਹਾਲ ਸਾਹਮਣੇ ਨਹੀਂ ਆਈ ਹੈ, ਪਰ ਪਹਿਲੀ ਜਾਣਕਾਰੀ ਦੇ ਮੁਤਾਬਕ ਤਿੰਨੋਂ ਪੁਲਿਸ ਮਹਿਕਮੇ 'ਚ ਸੀਗੇ ਔਰ ਇਸ ਵੇਲੇ ਜੇਲ੍ਹ 'ਚ ਬੰਦ ਸੀ। ਦੋ ਦੇ ਉੱਤੇ ਫਰਜ਼ੀ ਐਨਕਾਊਂਟਰ ਦਾ ਕੇਸ ਹੈ, ਇੱਕ ਦੇ ਉੱਤੇ ਡਰੱਗ ਦਾ ਕੇਸ ਹੈ। ਸੋ ਫਿਲਹਾਲ ਅਸਲ ਗੱਲਾਂ ਜਦੋਂ ਸਾਹਮਣੇ ਆਣਗੀਆਂ ਤੇ ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਪਰ ਤੁਹਾਨੂੰ ਸ਼ੁਰੂਆਤੀ ਤੌਰ ਤੇ ਦੱਸ ਦਈਏ ਕਿ ਪਟਿਆਲਾ ਜੇਲ੍ਹ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਤਿੰਨ ਪੁਲਿਸ ਅਫਸਰ ਕਹਿ ਲਈਏ ਜਾਂ ਫਿਰ ਸਾਬਕਾ ਪੁਲਿਸ ਅਫਸਰ ਜਿਹੜੇ ਨੇ, ਉਹਨਾਂ ਦੇ ਉੱਤੇ ਹਮਲਾ ਹੋਇਆ, ਜੋ ਕਿ ਜੇਲ੍ਹ ਦੇ ਵਿੱਚ ਬੰਦ ਸਨ। ਫਿਲਹਾਲ ਜੋ ਜਾਣਕਾਰੀ ਸਾਹਮਣੇ ਆਈ ਹੈ, ਹਮਲਾ ਸੁਧੀਰ ਸੂਰੀ ਦੇ ਹੱਤਿਆ ਆਰੋਪ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਸੰਦੀਪ ਸਿੰਘ ਨੇ ਕੀਤਾ। ਜੀ ਬਿਲਕੁਲ, ਪਟਿਆਲਾ ਜੇਲ੍ਹ 'ਚ ਬੰਦ ਸੰਦੀਪ ਸਿੰਘ, ਜਿਸ ਦੇ ਉੱਤੇ ਸ਼ਿਵ ਸੈਨਾ ਦੇ ਵਿਵਾਦਿਤ ਲੀਡਰ ਸੁਧੀਰ ਸੂਰੀ ਦੀ ਹੱਤਿਆ ਦਾ ਇਲਜ਼ਾਮ ਹੈ, ਉਸ ਦੇ ਉੱਤੇ ਇਸ ਹਮਲੇ ਦੇ ਇਲਜ਼ਾਮ ਲੱਗੇ ਨੇ। ਜੋ ਜਾਣਕਾਰੀ ਮਿਲੀ ਆ, ਉਸ ਨੇ ਇਹਨਾਂ ਪੁਲਿਸ ਅਫਸਰਾਂ ਦੇ ਉੱਤੇ ਹਮਲਾ ਕੀਤਾ ਹੈ।